ਮੇਰੇ ਨੇੜੇ ਦੀਆਂ ਕੁੜੀਆਂ ਤੋਂ ਪੁੱਛੀ ਕਦੇ ਗੱਲ ਵੇ, ਦੋ ਸੌ ਪਰਸੈਂਟ ਜੱਟੀ ਹੋਈ ਤੇਰੇ ਵੱਲ ਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਡਾਕੂ ਫੈਮਿਲੀ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋਵੋਗੇ। ਤਾਂ ਡਾਕੂ ਪਰਿਵਾਰ ਜੀ ਦੇ ਘਰ ਮੁੜ ਵਾਪਸ ਪਰਤੀਆਂ ਖੁਸ਼ੀਆਂ। ਜੀ ਹਾਂ, ਡਾਕੂ ਫੈਮਿਲੀ ਦੇ ਘਰ ਆਈਆਂ ਖੁਸ਼ੀਆਂ, ਜਲਦੀ ਹੀ ਹੋਵੇਗਾ ਡਾਕੂ ਵੀਰ ਜੀ ਦਾ ਵਿਆਹ। ਜੀ ਹਾਂ, ਜਿਸ ਦੀ ਜਾਣਕਾਰੀ ਡਾਕੂ ਵੀਰ ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਡਾਕੂ ਵੀਰ ਜੀ ਨੇ ਆਪਣੀ ਹਮਸਫਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਉਹਨਾਂ ਨੇ ਆਪਣੀ ਵਾਈਫ ਦਾ ਚਿਹਰਾ ਰਿਵੀਲ ਨਹੀਂ ਕੀਤਾ। ਤੁਸੀਂ ਪਿਕ ਵੇਖ ਸਕਦੇ ਹੋ ਕਿ ਡਾਕੂ ਵੀਰ ਨੇ ਆਪਣੀ ਵਾਈਫ ਦੇ ਚਿਹਰੇ ਤੇ ਇਮੋਜੀ ਲਾਈ ਹੋਈ ਹੈ ਅਤੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਫਾਈਨਲੀ। ਸੋ ਡਾਕੂ ਵੀਰ ਜੀ ਦੀ engagement ਹੋ ਚੁੱਕੀ ਹੈ। ਜਲਦੀ ਤੁਹਾਡੇ ਨਾਲ ਉਹਨਾਂ ਦੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਓਨਾ ਟਾਈਮ ਤੁਸੀਂ ਇਸ ਮਸ਼ਹੂਰ ਕਪਲ ਜੋੜੇ ਨੂੰ ਕਮੈਂਟ ਬਾਕਸ ਦੇ ਵਿੱਚ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ। ਤੁਹਾਨੂੰ ਤਾਂ ਪਤਾ ਹੀ ਹੈ ਦੋਸਤੋ ਕਿ ਇਸ ਡਾਕੂ ਵੀਰ ਜੀ ਦੇ ਪਰਿਵਾਰ ਚੋਂ ਇਹਨਾਂ ਦੇ ਫਾਦਰ ਸਾਹਿਬ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਇਹ ਤਿੱਕੜੀ ਦੁਬਾਰਾ ਜੁੜਨ ਲੱਗੀ ਹੈ। ਵਾਹਿਗੁਰੂ ਜੀ ਮਿਹਰ ਕਰਨ ਇਸ ਪਰਿਵਾਰ ਤੇ, ਹਮੇਸ਼ਾ ਹੱਸਦਾ ਵਸਦਾ ਰਹੇ ਵੀਰ ਤੂੰ।